ਸੀਗਾ, ਉੱਥੋਂ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਾਲਜ 'ਚ ਗਿਆ, ਕਾਲਜ ਦੇ ਵਿੱਚ ਥੀਏਟਰ ਕੀਤਾ ਔਰ ਉਹਦੇ ਨਾਲ ਨਾਲ ਅਸੀਂ ਜਿਹੜੇ ਆ ਕੇਵਲ ਭਾਜੀ ਦੇ ਨਾਲ, ਕੇਵਲ ਭਾਜੀ ਮੇਰੇ ਉਸਤਾਦ ਜੀ ਨੇ, ਉਹਨਾਂ ਦੇ ਕੋਲੋਂ ਹੀ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ।
ਜੀ। ਕਹਿੰਦੇ ਨੇ ਕਿ ਜਿਹੜਾ ਥੀਏਟਰ ਦਾ ਚੰਡਿਆ ਹੋਇਆ ਕਲਾਕਾਰ ਹੈ, ਕਦੇ ਮਾਰ ਨਹੀਂ ਖਾਂਦਾ।
ਥੀਏਟਰ ਜਿਹੜਾ ਆ ਉਹ ਇੱਕ ਕੌਨਫੀਡੈਂਸ ਭਰਦਾ ਆ ਔਰ ਨਿਖਾਰਦਾ ਆ, ਇੱਕ ਪ੍ਰਤਿਭਾ ਨੂੰ, ਸਾਡੀ ਕਲਾ ਨੂੰ ਨਿਖਾਰਦਾ ਆ।
ਕਿਹੜੀਆਂ-ਕਿਹੜੀਆਂ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਕੰਮ ਕਰ ਚੁੱਕੇ ਹੋ?
ਬਾਲੀਵੁੱਡ ਦੇ ਵਿੱਚ ਸਭ ਤੋਂ ਜਿਹੜੀ ਮੇਰੀ ਫੇਮਸ ਫਿਲਮ ਹੈ ਜੀ ਕੇਸਰੀ, ਉਸ ਤੋਂ ਬਾਅਦ ਮੇਰੀ ਫਿਲਮ ਹੈ ਜੀ ਬਬਲੀ ਬਾਉਂਸਰ, ਕਾਲੀ ਖੂਹੀ, ਬੰਦਾ ਸਿੰਘ ਚੌਧਰੀ। ਪੰਜਾਬੀ ਫਿਲਮਾਂ ਦੇ ਵਿੱਚ ਮੈਂ 30 ਤੋਂ 35 ਫਿਲਮਾਂ ਜਿਹੜੀਆਂ ਪੰਜਾਬੀ ਫਿਲਮਾਂ ਕੀਤੀਆਂ। ਹੁਣ ਜਿਹੜੀ ਮੇਰੀ ਲੇਟੈਸਟ ਫਿਲਮ ਆਈ ਹੈ ਗੁਰੂ ਨਾਨਕ ਜਹਾਜ਼।
ਕੋਈ ਡਾਇਰੈਕਸ਼ਨ ਦੇ ਖੇਤਰ ਦੇ ਵਿੱਚ ਵੀ ਤੁਸੀਂ ਹੈ ਉਹ ਡਾਇਰੈਕਟਰ ਕਰਨਾ ਵੀ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ?
ਮੈਂ ਖੁਦ ਸ਼ਾਰਟ ਫਿਲਮਾਂ ਵੀ ਡਾਇਰੈਕਟ ਕੀਤੀਆਂ ਨੇ, ਕੁਝ Song ਵੀ ਡਾਇਰੈਕਟ ਕੀਤੇ ਨੇ, ਮੈਂ AD ਵੀ ਕੰਮ ਕੀਤਾ ਆ।
ਚਾਹੇ ਕਪਿਲ ਸ਼ਰਮਾ ਦੀ ਗੱਲ ਹੋਵੇ, ਭਾਰਤੀ ਦੀ ਹੋਵੇ, ਉਹਨਾਂ ਨਾਲ ਕਦੇ ਕੰਮ ਕਰਨ ਦਾ ਮੌਕਾ ਜਾਂ ਉਹਨਾਂ ਨਾਲ ਕੋਈ ਤਜਰਬਾ ਜਿਹੜਾ ਹੋਇਆ ਹੋਵੇ ਤੁਹਾਡਾ?
ਕਪਿਲ ਸ਼ਰਮਾ ਤੇ ਮੇਰਾ ਦੋਸਤ ਹੀ ਹੈ ਜੀ, ਅਸੀਂ ਇਕੱਠੇ ਕਾਲਜ ਦੇ ਵਿੱਚ ਪੜ੍ਹਦੇ ਸੀਗੇ।
ਜੀ।
ਕੇਵਲ ਭਾਜੀ ਕੋਲ ਵੀ ਮੈਂ ਕਪਿਲ ਸ਼ਰਮਾ ਨੂੰ ਲੈ ਕੇ ਗਿਆ ਸੀ, ਅਸੀਂ ਪਲੇ ਕੀਤੇ ਉਹਦੇ। ਭਾਰਤੀ ਸਿੰਘ ਹੁਣੀ ਵੀ ਸਾਡੇ ਨਾਲ ਨਾਟਸ਼ਾਲਾ ਦੇ ਵਿੱਚ ਮਿਰਚ ਮਸਾਲਾ ਅਸੀਂ ਕੀਤਾ।
ਜੀ।
ਠਾਕੁਰ ਹੁਣੀ ਵੀ ਕੇਵਲ ਭਾਜੀ ਦੇ ਨਾਲ ਰੰਗ ਦੇ ਬਸੰਤੀ ਚੋਲਾ ਦੇ ਵਿੱਚ ਕਿਰਦਾਰ ਕੀਤਾ ਉਹਨਾਂ ਨੇ। ਸਾਡੇ ਦੋਸਤ ਹੀ ਨੇ ਸਾਰੇ ਜੀ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਗੁਰੂ ਨਗਰੀ ਅੰਮ੍ਰਿਤਸਰ, ਜਿਸਨੇ ਕਿ ਬਹੁਤ ਵੱਡੇ ਜਿਹੜੇ ਫਨਕਾਰ ਸਾਨੂੰ ਦਿੱਤੇ ਨੇ, ਬਹੁਤ ਨਾਮੀ ਕਲਾਕਾਰ ਹੋਏ ਨੇ, ਜਿਨ੍ਹਾਂ ਨੇ ਆਪਣੀ ਕਲਾਕਾਰੀ ਦਾ ਲੋਹਾ ਪੂਰੇ ਵਿਸ਼ਵ ਵਿੱਚ, ਪੂਰੀ ਦੁਨੀਆ ਦੇ ਵਿੱਚ ਮਨਵਾਇਆ ਹੈ। ਸਮੇਂ-ਸਮੇਂ ਤੇ ਅਜਿਹੇ ਬਹੁਤ ਸਾਰੇ ਕਲਾਕਾਰ ਆਉਂਦੇ ਨੇ ਜਿਨ੍ਹਾਂ ਨੇ ਹਮੇਸ਼ਾ ਧਾਕ ਜਮਾਈ ਹੈ। ਤੇ ਅਜੋਕੇ ਸਮੇਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਇਸ ਵੇਲੇ ਅੰਮ੍ਰਿਤਸਰ ਦਾ ਨੌਜਵਾਨ ਗੱਭਰੂ ਜਿਹੜਾ ਕਿ ਅਦਾਕਾਰੀ ਦੇ ਖੇਤਰ ਦੇ ਵਿੱਚ ਚਮਕਦਾ ਸਿਤਾਰਾ ਨਾਮ ਕਮਾ ਰਿਹਾ ਹੈ। ਗੱਲਬਾਤ ਕਰਾਂਗੇ ਅੰਮ੍ਰਿਤਸਰ ਦੇ ਉਸ ਨੌਜਵਾਨ ਦੀ ਜਿਸ ਦਾ ਨਾਮ ਹੈ ਪ੍ਰਿਤਪਾਲ ਪਾਲੀ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਧੰਨਵਾਦ ਕਰਦਾ Ajit WebTV ਦਾ, ਜਿਨ੍ਹਾਂ ਨੇ ਆਪਣੇ ਸਟੂਡੀਓ ਦੇ ਵਿੱਚ ਬੁਲਾ ਕੇ ਮੈਨੂੰ ਇੱਥੇ ਸਨਮਾਨਿਤ ਕੀਤਾ, ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਪਾਲੀ ਜੀ, ਕਿਵੇਂ ਦੇਖਦੇ ਹੋ ਲਗਭਗ ਬਹੁਤ ਸਾਰੀਆਂ ਫਿਲਮਾਂ, ਚਾਹੇ ਬਾਲੀਵੁੱਡ ਦੀਆਂ ਹੋਣ ਚਾਹੇ ਪਾਲੀਵੁੱਡ ਦੀਆਂ ਹੋਣ, ਤੁਸੀਂ ਹਰੇਕ ਫਿਲਮ ਦੇ ਵਿੱਚ ਬਹੁਤ ਬਾਕਮਾਲ ਕੰਮ ਕਰ ਰਹੇ ਹੋ। ਅਦਾਕਾਰੀ ਦੇ ਖੇਤਰ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਖੇਤਰ ਦੇ ਵਿੱਚ?
ਮੈਂ ਜੀ ਸਕੂਲ ਟਾਈਮ ਤੋਂ ਹੀ, ਮੈਂ 1991 ਤੋਂ, ਉਦੋਂ ਮੈਂ ਪਲੱਸ 1 ਦੇ ਵਿੱਚ ਸੀਗਾ, ਉਦੋਂ ਤੋਂ ਹੀ ਪਹਿਲਾਂ ਮੈਂ ਥੀਏਟਰ ਦੀ ਜਿਹੜੀ ਉਹ ਵਿੱਦਿਆ ਸ਼ੁਰੂ ਕੀਤੀ।
ਜੀ।
ਖਾਲਸਾ ਸਕੂਲ 'ਚ ਪੜ੍ਹਦਾ ਸੀਗਾ, ਉੱਥੋਂ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਾਲਜ 'ਚ ਗਿਆ, ਕਾਲਜ ਦੇ ਵਿੱਚ ਥੀਏਟਰ ਕੀਤਾ ਔਰ ਉਹਦੇ ਨਾਲ ਨਾਲ ਅਸੀਂ ਜਿਹੜੇ ਆ ਕੇਵਲ ਭਾਜੀ ਦੇ ਨਾਲ, ਕੇਵਲ ਭਾਜੀ ਮੇਰੇ ਉਸਤਾਦ ਜੀ ਨੇ, ਉਹਨਾਂ ਦੇ ਕੋਲੋਂ ਹੀ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ ਔਰ ਅੱਜ ਤੱਕ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਂ ਇੱਥੋਂ ਤੱਕ ਜਿਹੜਾ ਪਹੁੰਚਿਆ ਆ, ਬਸ ਉਹਨਾਂ ਦਾ ਆਸ਼ੀਰਵਾਦ ਹੀ ਹੈ ਜੀ।
ਜੀ। ਜੀ।
ਤੇ ਬਸ ਹੁਣ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੁਣ ਗਾਂਹ ਤੁਰੀ ਜਾ ਰਿਹਾ।
ਜੀ।
1991 ਤੋਂ ਜਦੋਂ ਅਸੀਂ ਥੀਏਟਰ ਸ਼ੁਰੂ ਕੀਤਾ, ਪਹਿਲੋਂ ਤੇ ਸਕੂਲ ਤੋਂ ਕੀਤਾ, ਫਿਰ ਉਹਦੇ ਬਾਅਦ ਅਸੀਂ ਨਾਲ ਨਾਲ ਉਦੋਂ ਤੇ ਨਾਟਸ਼ਾਲਾ ਅਜੇ ਹੋਂਦ 'ਚ ਵੀ ਨਹੀਂ ਸੀ ਆਈ ਤੇ ਅਜੇ ਉਦੋਂ ਕੱਚੀ ਸਟੇਜ ਸੀਗੀ, ਉਦੋਂ ਉੱਥੇ ਫੈਕਟਰੀ ਵੀ ਸੀਗੀ।
ਜੀ। ਜੀ।
ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਥੀਏਟਰ ਕਰਨਾ, ਅਸੀਂ ਛੋਟੇ ਛੋਟੇ ਨਾਟਕ ਭਾਜੀ ਗੁਰਸ਼ਰਨ ਹੋਣਾਂ ਦੇ ਲਿਖੇ, ਉਹ ਜਾ ਕੇ ਕਰਨੇ।
ਜੀ।
ਫਿਰ ਉਹਦੇ ਨਾਲ ਨਾਲ ਫਿਰ 1991 ਚ ਕੇਵਲ ਭਾਜੀ NSD ਤੋਂ ਵਾਪਸ ਆਏ ਸੀਗੇ ਤੇ ਉਹਨਾਂ ਨੇ ਫਿਰ ਉਸ ਥੀਏਟਰ ਨੂੰ ਇੱਕ ਨਵਾਂ ਰੂਪ ਦਿੱਤਾ, ਮਾਡਰਨ ਰੂਪ ਦਿੱਤਾ।
ਜੀ।
ਔਰ ਉਸ ਰੂਪ ਦੇ ਵਿੱਚ ਮੇਰਾ ਬੜਾ, ਮੈਂ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ ਕਿ ਉਸ ਸਮੇਂ ਦੇ ਵਿੱਚ ਮੈਂ ਕੇਵਲ ਭਾਜੀ ਹੋਣਾਂ ਨਾਲ ਜੁੜਿਆ ਔਰ ਮਾਡਰਨ ਥੀਏਟਰ ਦੇ ਨਾਲ ਜਿਹੜਾ ਮੈਂ ਜੁੜ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਜੀ।
ਜੀ। ਜੀ, ਕਹਿੰਦੇ ਨੇ ਕਿ ਜਿਹੜਾ ਥੀਏਟਰ ਦਾ ਚੰਡਿਆ ਹੋਇਆ ਕਲਾਕਾਰ ਹੈ ਕਦੇ ਮਾਰ ਨਹੀਂ ਖਾਂਦਾ।
ਜੀ ਜੀ।
ਉਹ ਜਿਹੜਾ ਕੀਤਾ ਹੋਇਆ ਕੰਮ ਹੈ ਤੁਹਾਡਾ, ਹੁਣ ਕਿੰਨਾ ਕੁ ਕੰਮ ਆ ਰਿਹਾ ਏ?
ਬਹੁਤ ਕੰਮ ਆ ਰਿਹਾ ਜੀ ਥੀਏਟਰ। ਮੈਂ ਕਹਿੰਦਾ ਇੱਕ ਹਰ ਆਰਟਿਸਟ ਨੂੰ ਥੀਏਟਰ ਕਰਨਾ ਬਹੁਤ ਜ਼ਰੂਰੀ ਹੈ।
ਜੀ।
ਥੀਏਟਰ ਜਿਹੜਾ ਆ, ਜਿਹਨੇ ਥੀਏਟਰ ਕੀਤਾ ਉਹ ਕਿਤੇ ਵੀ ਮਾਰ ਨਹੀਂ ਖਾ ਸਕਦਾ। ਫਿਲਮ ਇੰਡਸਟਰੀ ਦੇ ਵਿੱਚ ਮੈਂ ਦੇਖਦਾ ਅੱਜ ਕੱਲ੍ਹ ਬਹੁਤ ਸਾਰੇ ਨਵੇਂ ਜਿਹੜੇ ਕਲਾਕਾਰ ਆ ਰਹੇ ਆ, ਬਹੁਤ ਸਾਰੇ ਮੈਂ ਰੀਲਾਂ ਤੋਂ ਜਿਹੜੇ ਬਣ ਕੇ ਆ ਜਾਂਦੇ ਨੇ, ਰੀਲਾਂ ਦੇ ਨਾਲ ਡਾਇਲੌਗ ਬੋਲਦੇ ਨੇ, ਐਕਟਿੰਗ ਕਰਦੇ ਨੇ, ਉਹ ਸਾਡੇ ਫਿਲਮ ਲਾਈਨ ਦੇ ਵਿੱਚ ਜਾਂ ਥੀਏਟਰ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕਦੇ।
ਜੀ। ਜੀ।
ਥੀਏਟਰ ਜਿਹੜਾ ਆ ਉਹ ਇੱਕ ਕੌਨਫੀਡੈਂਸ ਭਰਦਾ ਆ ਔਰ ਨਿਖਾਰਦਾ ਆ, ਇੱਕ ਪ੍ਰਤਿਭਾ ਨੂੰ, ਸਾਡੀ ਕਲਾ ਨੂੰ ਨਿਖਾਰਦਾ ਆ।
ਹੂੰ।
ਔਰ ਇਹਨੂੰ ਪ੍ਰੈਕਟਿਸ ਦੇ ਨਾਲ ਥੀਏਟਰ ਕਰ ਕਰਕੇ ਅਸੀਂ ਜਿਹੜਾ ਆ ਇਸ ਮੁਕਾਮ ਤੱਕ ਪਹੁੰਚ ਸਕਦੇ
ਜੀ, ਬਾਲੀਵੁੱਡ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਕੰਮ ਕਰ ਚੁੱਕੇ ਹੋ?
ਹਾਂ। ਬਾਲੀਵੁੱਡ ਦੇ ਵਿੱਚ ਸਭ ਤੋਂ ਜਿਹੜੀ ਮੇਰੀ ਫੇਮਸ ਫਿਲਮ ਹੈ ਜੀ, ਕੇਸਰੀ, ਅਕਸ਼ੇ ਕੁਮਾਰ ਹੋਣਾਂ ਦੇ ਨਾਲ ਮੈਂ ਉਹਦੇ ਵਿੱਚ ਕੰਮ ਕੀਤਾ।
ਜੀ।
21 ਸਿੰਘਾਂ ਦੇ ਵਿੱਚੋਂ ਇੱਕ ਸਿੰਘ ਮੈਂ ਸੀ, ਉਹਦੇ ਵਿੱਚ ਗੁਰਮੁਖ ਸਿੰਘ ਦਾ ਕਰੈਕਟਰ ਸੀਗਾ ਮੇਰਾ ਜੀ।
ਜੀ।
ਉਸ ਤੋਂ ਬਾਅਦ ਮੇਰੀ ਫਿਲਮ ਹੈ ਜੀ ਬਬਲੀ ਬਾਉਂਸਰ, ਕਾਲੀ ਖੂਹੀ, ਬੰਦਾ ਸਿੰਘ ਚੌਧਰੀ, ਇਹ ਸਾਰੀਆਂ ਹਿੰਦੀ ਮੂਵੀਜ਼ ਨੇ।
ਹੂੰ। ਜੀ।
ਕੁਝ ਫਿਲਮਾਂ ਦੇ ਜੇਕਰ ਮੈਂ ਨਾਂ ਇਸ ਵੇਲੇ ਭੁੱਲ ਵੀ ਗਿਆ ਤੇ ਹਾਂ, ਤੇ ਫਿਰ ਪੰਜਾਬੀ ਫਿਲਮਾਂ ਦੇ ਵਿੱਚ ਮੈਂ 30 ਤੋਂ 35 ਫਿਲਮਾਂ ਜਿਹੜੀਆਂ ਪੰਜਾਬੀ ਫਿਲਮਾਂ ਕੀਤੀਆਂ।
ਹਾਂ ਹਾਂ ਹਾਂ। ਜੀ।
ਉਹ ਫਿਲਮਾਂ ਦੇ ਵਿੱਚ ਮੇਰੇ ਕਿਰਦਾਰ ਜਿਹੜੇ ਆ ਕੋਈ ਜ਼ਿਆਦਾ ਉੱਭਰ ਕੇ ਬਾਹਰ ਨਹੀਂ ਆਏ।
ਜੀ।
ਪਰ ਹੁਣ ਜਿਹੜੀ ਮੇਰੀ ਲੇਟੈਸਟ ਫਿਲਮ ਆਈ ਹੈ ਗੁਰੂ ਨਾਨਕ ਜਹਾਜ਼, ਇਹਦੇ ਵਿੱਚ ਸ਼ਰਨਾਟ ਭਾਜੀ ਜਿਨ੍ਹਾਂ ਨੇ ਡਾਇਰੈਕਸ਼ਨ ਕੀਤੀ, ਉਹਨਾਂ ਨੇ ਮੇਰੇ ਵਿੱਚ ਕੁਝ ਐਕਸਟਰਾ ਕੁਝ ਚੀਜ਼ ਵੇਖੀ ਜਿਹਦੇ ਕਰਕੇ ਮੈਨੂੰ ਇਹਨਾਂ ਨੇ ਐਡਾ ਵੱਡਾ ਰੋਲ ਦਿੱਤਾ।
ਜੀ। ਹੂੰ। ਜੀ।
ਔਰ ਮੈਂ ਧੰਨਵਾਦ ਕਰਦਾ ਸ਼ਰਨ ਭਾਜੀ ਦਾ, ਵਿਹਲੀ ਜਨਤਾ ਟੀਮ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ।
ਜੀ।
ਔਰ ਇਸ ਵੇਲੇ ਉਹ ਫਿਲਮ ਸਾਡੀ ਗੁਰੂ ਨਾਨਕ ਜਹਾਜ਼ ਫਿਲਮ ਬਹੁਤ ਹੀ ਵਧੀਆ ਸਫਲਤਾਪੂਰਵਕ ਚੱਲ ਰਹੀ ਹੈ ਜੀ।
ਜੀ, ਤੋ ਕਿਵੇਂ ਦਾ ਕਿਰਦਾਰ ਹੈ ਤੁਹਾਡਾ ਜਾਂ ਕਿਵੇਂ ਦਾ ਤੁਹਾਨੂੰ ਉਹਦੇ ਵਿੱਚ ਮੌਕਾ ਮਿਲਿਆ ਕੰਮ ਕਰਨ ਦਾ?
ਇਸ ਫਿਲਮ ਦੇ ਵਿੱਚ ਜੀ ਬਾਬਾ ਗੁਰਦਿੱਤ ਸਿੰਘ ਜੀ ਹੋਣਾਂ ਦੇ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਸੀਗੇ, ਮਤਲਬ ਜਿਹੜੇ ਲਾਗੇ ਲਾਗੇ ਤਿੰਨ ਚਾਰ ਜਾਣੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਸੀਗਾ।
ਹੂੰ। ਜੀ। ਜੀ।
ਅਸੀਂ ਸਾਰਾ ਉਹਨਾਂ ਦੇ ਦਫ਼ਤਰੀ ਕੰਮ ਦੇ ਵਿੱਚ ਵੀ ਨਾਲ ਸੀਗੇ ਔਰ ਜਹਾਜ਼ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਪੇਸ਼ ਆ ਰਹੀਆਂ ਨੇ ਉਹਨਾਂ ਦਾ ਸਾਹਮਣਾ ਕਰਨ ਲਈ ਅਸੀਂ ਜਿਹੜੇ ਮੁਸਾਫਰ ਨੇ ਉਹਨਾਂ ਨੂੰ ਵੀ ਸਮਝਾਉਣ ਦੇ ਲਈ ਸਾਰੀ ਫਿਲਮ ਦੇ ਵਿੱਚ ਜਿਹੜਾ ਉਹ ਮੇਰਾ ਕਿਰਦਾਰ ਇੱਦਾਂ ਦਾ ਹੈ।
ਹੂੰ। ਜੀ।
ਫਿਰ ਇੱਕ ਜਗ੍ਹਾ ਦੇ ਉੱਤੇ ਅੰਗਰੇਜ਼ ਆਉਂਦੇ ਨੇ, ਆਪਣਾ ਜਹਾਜ਼ ਲੈ ਕੇ ਰਸਤਾ ਪਾਉਂਦੇ ਨੇ।
ਹੂੰ
ਰੱਸਾ ਪਾ ਕੇ ਸਾਡਾ ਜਹਾਜ਼ ਜਿਹੜਾ ਉਹਨਾਂ ਨੂੰ ਆਰਡਰ ਹੋਇਆ ਹੁੰਦਾ ਕਿ ਇਹ ਜਹਾਜ਼ ਜਿਹੜਾ ਆ ਇਹਨੂੰ ਦੂਰ ਤੱਕ ਛੱਡ ਕੇ ਆਓ, ਤੇ ਉਹ ਰੱਸਾ ਪਾ ਕੇ ਖਿੱਚਣ ਲਈ ਲੈ ਕੇ ਜਾਂਦੇ ਨੇ, ਪਰ ਉਹ ਨਾਲ ਉਹਨਾਂ ਦੀ ਫੌਜ ਵੀ ਸਾਡੇ ਜਹਾਜ਼ ਦੇ ਵਿੱਚ ਆ ਜਾਂਦੀ ਆ, ਹਮਲਾ ਕਰਦੀ ਆ, ਸਾਡੇ ਯਾਤਰੂਆਂ ਨੂੰ ਮਾਰਦੀ ਹੈ।
ਜੀ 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 ਹੂੰ ਜੀ
ਤੇ ਉੱਥੇ ਮੈਂ ਫਿਰ ਉਹਨਾਂ ਨਾਲ ਮੁਕਾਬਲਾ ਕਰਕੇ, ਅੰਗਰੇਜ਼ਾਂ ਦੇ ਨਾਲ ਲੜਾਈ ਕਰਕੇ, ਪੂਰਾ ਸੰਘਰਸ਼ ਕਰਕੇ, ਫਿਰ ਉਹ ਰੱਸਾ ਕੱਟ ਕੇ ਤੇ ਉਹ ਉਹਨਾਂ ਦੀ ਕੈਦ ਤੋਂ ਆਜ਼ਾਦ ਕਰਾਉਣਾ।
ਜੀ। ਜੀ।
ਔਰ ਇਸ ਤਰ੍ਹਾਂ ਹੀ ਇੱਕ ਸੀਨ ਆ, ਉਦੋਂ ਇਹ ਜਹਾਜ਼ ਲੈ ਕੇ ਆ ਜਾਂਦੇ ਨੇ ਦੂਜੇ ਲੜਾਕੂ ਜਹਾਜ਼, ਉਹ ਤੋਪ ਦਾ ਗੋਲਾ ਮਾਰ ਕੇ ਕਹਿੰਦੇ ਵੀ ਅਸੀਂ ਜਿਹੜਾ ਆ ਸਾਡੇ ਗੁਰੂ ਨਾਨਕ ਜਹਾਜ਼ ਨੂੰ ਉਡਾ ਦਿੱਤਾ ਜਾਏਗਾ।
ਜੀ। ਜੀ।
ਉੱਥੇ ਪਹਿਲੋਂ ਤੇ ਸਾਡੇ, ਕਿਉਂਕਿ ਉਹ ਉਸ ਟਾਈਮ ਉਹ 'ਚ ਦਿਖਾਇਆ ਗਿਆ ਕਿ ਜਹਾਜ਼ ਦੇ ਵਿੱਚ ਭੁੱਖਮਰੀ ਹੋ ਜਾਂਦੀ ਆ, ਉੱਥੋਂ ਤੱਕ ਰਸਦ ਨਹੀਂ ਪਹੁੰਚਦੀ, ਪਾਣੀ ਤੱਕ ਨਹੀਂ ਹੁੰਦਾ, ਪਾਣੀ ਤੋਂ ਲੜਾਈਆਂ ਸ਼ੁਰੂ ਹੋ ਜਾਂਦੀਆਂ ਆ।
ਜੀ। ਜੀ।
ਸਾਡੇ ਜਹਾਜ਼ ਦੇ ਵਿੱਚ ਜਿਹੜੇ ਉਹ ਕੈਪਟਨ ਹੁੰਦੇ ਨੇ, ਉਹਨਾਂ ਦਾ ਪਾਣੀ ਖੋਹ ਕੇ ਸਾਡੇ ਪੈਸੇਂਜਰ ਜਿਹੜੇ ਆ ਉਹ ਪੀਣਾ ਸ਼ੁਰੂ ਕਰਦੇ ਨੇ। ਉੱਥੇ ਵੀ ਮੈਂ ਸਮਝਾਉਂਦਾ ਉਹਨਾਂ ਨੂੰ ਕਿ ਨਹੀਂ ਵੀ ਸਾਡੇ ਲਈ ਬਾਬਾ ਜੀ ਪਾਣੀ ਦਾ ਇੰਤਜ਼ਾਮ ਕਰ ਰਹੇ, ਤੁਸੀਂ ਨਾ ਲੜੋ ਇਸ ਲਈ ਪਾਣੀ ਲਈ।
ਜੀ ਜੀ।
ਉਸ ਜਗ੍ਹਾ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਲੜਾਕੂ ਜਹਾਜ਼ ਆਉਂਦਾ ਆ, ਉਹਦੇ ਵੀ ਮੈਂ ਸਭ ਤੋਂ ਪਹਿਲਾਂ ਮੈਂ ਅੱਗੇ ਖੜਾ ਹੁੰਦਾ ਵੀ ਮਾਰ ਗੋਲਾ ਮੇਰੇ।
ਜੀ। ਹੂੰ
ਫਿਰ ਉਹ ਮੈਂ ਦੇਖਦਾ ਕਿ ਉਹ ਜਿਹੜੇ ਐਂਟੀ ਹੁੰਦੇ ਸਾਡੇ, ਉਹ ਵੀ ਸਾਡੇ ਨਾਲ ਰਲ ਜਾਂਦੇ ਆ, ਕਿਉਂਕਿ ਪੰਜਾਬੀਆਂ ਦਾ ਵੇਖੋ ਜਦੋਂ ਇੱਕ ਦੂਜੇ ਨੂੰ ਲੋੜ ਪੈਂਦੀ ਆ ਤੇ ਹਰ ਕੋਈ ਪੰਜਾਬੀ ਜਿਹੜਾ ਆ ਉਹ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦਾ।
ਜੀ। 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 ਜਦੋਂ ਅਸੀਂ ਕਿਸੇ ਵੀ ਕਲਾਕਾਰ ਦੀ ਗੱਲ ਕਰਦੇ ਹਾਂ ਤਾਂ ਜਦੋਂ ਉਹ ਸਿਖਰਾਂ ਤੇ ਪਹੁੰਚ ਜਾਂਦਾ ਹੈ ਤਾਂ ਬਹੁਤ ਵਾਹ ਵਾਹ ਵੀ ਹੁੰਦੀ ਹੈ, ਸਟਾਰ ਵੀ ਬਣ ਜਾਂਦਾ। ਪਰ ਅਦਾਕਾਰ ਦੇ ਖੇਤਰ ਦੇ ਵਿੱਚ ਅਦਾਕਾਰ ਦਾ ਕਿੰਨਾ ਕੁ ਸੰਘਰਸ਼ ਹੁੰਦਾ, ਕਿੰਨਾ ਲੰਮਾ ਸਮਾਂ ਉਹਨੂੰ ਉਹਨਾਂ ਔਕੜਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਜਦੋਂ ਤੱਕ ਉਹ ਨਿਖਰ ਕੇ ਪੂਰਾ ਸਾਹਮਣੇ ਨਹੀਂ ਆ ਜਾਂਦਾ?
ਇਹ ਤੇ ਮੈਂ ਸੋਚਦਾ ਕਿ ਡਿਪੈਂਡ ਕਰਦਾ ਸਿਚੁਏਸ਼ਨ ਤੇ।
ਜੀ।
ਹੁਣ ਮੈਨੂੰ ਕਿੰਨੇ ਸਾਲ ਹੋ ਗਏ ਮੈਂ ਥੀਏਟਰ ਵੀ ਕੀਤਾ, ਫਿਲਮ ਲਾਈਨ ਦੇ ਵਿੱਚ ਵੀ ਮੈਂ ਲਗਾਤਾਰ ਕੰਮ ਕਰੀ ਜਾ ਰਿਹਾ, ਪਰ ਅਜੇ ਇਸ ਤਰ੍ਹਾਂ ਦਾ ਮੇਰੇ ਕੋਲ ਮੌਕਾ ਨਹੀਂ ਮਿਲਿਆ, ਇਸ ਤਰ੍ਹਾਂ ਦਾ ਕੋਈ ਕਰੈਕਟਰ ਨਹੀਂ ਮਿਲਿਆ।
ਹੂੰ ਹੂੰ ਜੀ। ਹੂੰ
ਹਾਲਾਂਕਿ ਇਹ ਕਰੈਕਟਰ ਤੇ ਮੈਂ ਇਸ ਤਰ੍ਹਾਂ ਦੇ ਮਤਲਬ ਬਾਖੂਬੀ ਨਿਭਾ ਸਕਦਾ ਸੀਗਾ, ਪਰ ਉਹ ਇੱਕ ਕਹਿੰਦੇ ਇੱਕ ਜੌਹਰੀ ਜਿਹੜਾ ਇੱਕ ਪਾਰਖੂ ਨਜ਼ਰ ਜਿਹੜੀ ਆ ਉਹ ਮੇਰੇ ਤੇ ਪਈ ਨਹੀਂ।
ਜੀ। ਜੀ। ਜੀ।
ਉਹ ਫਿਰ ਸ਼ਰਨ ਭਾਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਮੈਂ ਮਸਤਾਨੇ ਦੇ ਵਿੱਚ ਵੀ ਸੀਗਾ ਫਿਲਮ 'ਚ, ਔਰ ਮਸਤਾਨੇ ਦੇ ਵਿੱਚ ਤੁਸੀਂ ਕਦੇ ਦੇਖਿਓ ਫਿਲਮ ਕਿ ਉਹਦੇ ਵਿੱਚ ਮੈਂ ਇੱਕ ਵੀ ਫਰੇਮ ਦੇ ਵਿੱਚ ਸਾਹਮਣੇ ਦਿਖਿਆ ਨਹੀਂ, ਪਰ ਉਹ ਪਿੱਛੇ ਰਹਿ ਕੇ ਵੀ ਉਹਨਾਂ ਨੇ ਨੋਟ ਕੀਤਾ ਮੈਨੂੰ ਕਿ ਇਹ ਬੰਦਾ ਜਿਹੜਾ ਪਿੱਛੇ ਕੰਮ ਕਰ ਰਿਹਾ, ਜਿਹੜਾ ਇਹ ਬੰਦਾ ਜਿਹੜਾ ਪਿੱਛੇ ਖਿਲਾਰਨ ਵਾਲਾ ਨਹੀਂ, ਇਹਨੂੰ ਅੱਗੇ ਲੈ ਕੇ ਆਈਏ।
ਓਕੇ। ਜੀ। ਜੀ।
ਔਰ ਉਹਨਾਂ ਨੇ ਇਸ ਫਿਲਮ ਦੇ ਵਿੱਚ ਮੈਨੂੰ ਅੱਗੇ ਲਿਆਂਦਾ, ਔਰ ਤੁਸੀਂ ਇਹਦਾ ਰਿਜ਼ਲਟ ਖੁਦ ਤੁਸੀਂ ਫਿਲਮ ਦੇਖੋਗੇ ਤੇ ਪਤਾ ਲੱਗ ਜਾਏਗਾ ਜੀ।
ਜੀ। ਜੀ। ਜਿਹੜੇ ਸਿੱਖ ਕਲਾਕਾਰ ਨੇ ਖਾਸ ਤੌਰ ਤੇ ਉਹਨਾਂ ਵਾਸਤੇ ਵੀ ਹੁਣ ਬਹੁਤ ਸਾਰੇ ਮੌਕੇ ਵੀ ਮਿਲ ਰਹੇ ਨੇ ਇਸ ਵੇਲੇ, ਭਾਵੇਂ ਬਾਲੀਵੁੱਡ ਦੀ ਗੱਲ ਹੋਵੇ ਉੱਥੇ ਵੀ ਉਹਨਾਂ ਨੂੰ ਮੌਕੇ ਮਿਲ ਰਹੇ ਨੇ।
ਜੀ।
ਪਰ ਕਿੰਨਾ ਕੁ ਮੰਨਦੇ ਹੋ ਤੁਸੀਂ ਕਿ ਸਿੱਖ ਕਲਾਕਾਰ ਵਾਸਤੇ ਬਾਲੀਵੁੱਡ ਦੇ ਵਿੱਚ ਕੰਮ ਕਰਨਾ, ਕਿਹੜੀਆਂ-ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਅਕਸਰ ਤੁਸੀਂ ਆਉਂਦੇ ਜਾਂਦੇ ਵੀ ਰਹਿੰਦੇ ਹੋ, ਤਾਂ ਕੀ ਕੁਝ ਤੁਹਾਨੂੰ ਵੀ ਉੱਥੇ ਸਾਹਮਣੇ ਚੁਣੌਤੀਆਂ ਹੁੰਦੀਆਂ ਨੇ?
ਨਹੀਂ, ਇਹਦੇ ਵਿੱਚ ਕੋਈ ਮੁਸ਼ਕਲਾਂ ਤਾਂ ਨਹੀਂ ਹੁੰਦੀਆਂ ਜੀ, ਕਿਉਂਕਿ ਜਦੋਂ ਫਿਲਮ ਲਿਖੀ ਜਾਂਦੀ ਆ, ਉਹਦੇ ਵਿੱਚ ਉਹ ਕਰੈਕਟਰ ਤਾਂ ਹੀ ਸਾਨੂੰ ਦਿੰਦੇ ਆ ਕਿ ਇਹ ਸਿੱਖ ਕਰੈਕਟਰ ਆ ਤੇ ਇਹ ਸਿੱਖ ਬੰਦਾ ਹੀ ਕਰ ਸਕਦਾ ਹੈ।
ਜੀ। ਜੀ। ਜੀ।
ਤੇ ਉਹ ਕਰੈਕਟਰ ਜਿਹੜਾ ਆ, ਫਿਰ ਜਦੋਂ ਅਸੀਂ ਕਰਨਾ ਤਾਂ ਉਹਦੇ ਵਿੱਚ ਸਾਨੂੰ ਕੋਈ ਮੁਸ਼ਕਲਾਂ ਤਾਂ ਨਹੀਂ ਆਉਂਦੀਆਂ।
ਜੀ।
ਬਾਕੀ ਤੇ ਸੈੱਟ ਦਾ ਮਾਹੌਲ ਹੁੰਦਾ ਆ, ਜੋ ਕੁਝ ਵੀ ਆ, ਉੱਥੇ ਹਰ ਤਰ੍ਹਾਂ ਦੇ ਲੋਕ ਮਿਲਦੇ ਨੇ ਤੇ ਉਹ ਤੇ ਇੱਕ ਆਰਟਿਸਟ ਜਿਹੜਾ ਐਡਜਸਟੇਬਲ ਹੁੰਦਾ ਹੀ ਆ।
ਹੂੰ। ਜੀ। ਜੀ। ਤੇ ਅੱਜ ਦੇ ਸਮੇਂ 'ਚ ਕਿਵੇਂ ਦੇਖਦੇ ਹੋ, ਫਿਲਮਾਂ ਤੋਂ ਹਟ ਕੇ OTT platform ਵੀ ਆ ਗਿਆ, ਉਸ ਤੇ ਵੀ ਬਹੁਤ ਸਾਰਾ ਕੰਮ ਮਿਲ ਰਿਹਾ ਹੈ, ਹੋਰ ਬਹੁਤ ਸਾਰੇ ਅਜਿਹੇ ਪਲੇਟਫਾਰਮ ਨੇ ਜਿੱਥੇ ਕਲਾਕਾਰਾਂ ਨੂੰ ਕੰਮ ਮਿਲ ਰਹੇ ਨੇ, ਉਹਦੇ ਲਾਭ ਤੇ ਹਾਨੀਆਂ ਕਿਵੇਂ ਤੁਸੀਂ ਦੇਖਦੇ ਹੋ ਕਿ ਕਿੰਨਾ ਕੁ ਉਹਦਾ ਫਾਇਦਾ ਹੈ ਤੇ ਕਿੰਨਾ ਕੁ ਨੁਕਸਾਨ ਹੋ ਰਿਹਾ?
ਲਾਭ ਹੀ ਆ, ਮੈਂ ਤੇ ਦੇਖਿਆ ਜੀ।
ਜੀ।
ਬਟ ਉਹਦਾ ਇੱਕ ਨੁਕਸਾਨ ਮੈਂ ਗੱਲ ਸਾਂਝੀ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਜਿਹੜੇ OTT ਆ, OTT ਤੇ ਆਪਾਂ ਕੁਝ ਵੀ ਕੰਟੈਂਟ ਜਦੋਂ ਆਪਾਂ ਰਿਲੀਜ਼ ਕਰਦੇ ਆ, ਉਹ ਸੈਂਸਰ ਨਹੀਂ ਹੁੰਦਾ।
ਹੂੰ। ਹੂੰ। ਜੀ। ਜੀ।
ਔਰ ਫਿਲਮ ਜਦੋਂ ਆਪਾਂ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕਰਦੇ ਆ, ਉਹਨੂੰ ਸੈਂਸਰ ਕੀਤਾ ਜਾਂਦਾ।
ਜੀ। ਹੂੰ।
ਇਹੀ ਕਾਰਨ ਆ ਕਿ OTT ਦੇ ਉੱਤੇ ਜਿਹੜਾ ਆ ਉਹ ਬਹੁਤ ਜ਼ਿਆਦਾ ਵਲਗੈਰਿਟੀ ਜਿਹੜੀ ਆ ਆ ਰਹੀ ਹੈ।
ਜੀ।
ਔਰ ਇਹ ਇੱਕ ਮੈਨੂੰ ਲੱਗਦਾ ਕਿ ਹਾਨੀ ਆ, ਬਾਕੀ ਤੇ ਸਾਰੇ ਆਰਟਿਸਟਾਂ ਵਾਸਤੇ ਲਾਭ ਹੀ ਆ।
ਜੀ। ਜੀ। ਕੋਈ ਡਾਇਰੈਕਸ਼ਨ ਦੇ ਖੇਤਰ ਦੇ ਵਿੱਚ ਵੀ ਤੁਸੀਂ ਹੈ ਉਹ ਕੁਛ ਕੁਛ ਡਾਇਰੈਕਟਰ ਕਰਨਾ ਵੀ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ?
ਹਾਂਜੀ, ਮੈਂ ਇੱਕ ਆਪਣੇ ਆਪ ਲਈ ਮੈਂ ਮੰਨਦਾ ਔਰ ਇਹ ਚੀਜ਼ ਜਿਹੜੀ ਆ ਹੋਣੀ ਵੀ ਚਾਹੀਦੀ ਆ।
ਜੀ। ਹੂੰ।
ਮੈਂ ਖੁਦ ਸ਼ਾਰਟ ਫਿਲਮਾਂ ਵੀ ਡਾਇਰੈਕਟ ਕੀਤੀਆਂ ਨੇ, ਕੁਝ Song ਵੀ ਡਾਇਰੈਕਟ ਕੀਤੇ ਨੇ।
ਜੀ।
ਉਹ ਮੈਂ AD ਵੀ ਕੰਮ ਕੀਤਾ ਆ, As a assistant director ਵੀ ਕੰਮ ਕੀਤਾ ਆ।
okay. ਹੂੰ।
ਔਰ ਇਹ ਚੀਜ਼ਾਂ ਇੱਕ ਆਰਟਿਸਟ ਵਾਸਤੇ ਜ਼ਰੂਰੀ ਆ, ਕਿਉਂਕਿ ਇੱਕ ਰੰਗਮੰਚ ਦਾ ਕਲਾਕਾਰ ਜਦੋਂ ਫਿਲਮ ਦੇ ਵਿੱਚ ਜਾਂਦਾ ਆ, ਫਿਲਮ ਦੇ ਵਿੱਚ ਟੈਕਨੀਕਲ ਚੀਜ਼ਾਂ ਜਿਹੜੀਆਂ ਬਹੁਤ ਉਹ ਧਿਆਨ ਦੇ ਵਿੱਚ ਰੱਖਣੀਆਂ ਪੈਂਦੀਆਂ, ਔਰ ਉਹ ਚੀਜ਼ਾਂ ਨੂੰ ਕਰਨ ਵਾਸਤੇ ਸਾਨੂੰ ਪਹਿਲੋਂ ਐਜ ਏ AD ਵੀ ਮੈਂ ਕੰਮ ਕੀਤਾ ਆ, ਸ਼ਾਰਟ ਫਿਲਮਾਂ ਮੈਂ ਡਾਇਰੈਕਟ ਵੀ ਕੀਤੀਆਂ, ਛੋਟੇ ਛੋਟੇ ਇਹ ਚੀਜ਼ਾਂ ਦੇ ਨਾਲ ਮੇਰੀ ਜਿਹੜੀ ਆ ਸਿਨੇਮੇ ਦੀ ਜਿਹੜੀ ਆ ਪਰਫੈਕਸ਼ਨ ਜਿਹੜੀ ਆ ਉਹ ਵੱਧਦੀ ਗਈ।
ਜੀ। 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 ਜੀ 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 ਜੀ। ਬਹੁਤ ਸਾਰੇ ਕਲਾਕਾਰ ਹੋਏ ਨੇ ਅੰਮ੍ਰਿਤਸਰ ਦੇ ਵਿੱਚੋਂ ਜਿਨ੍ਹਾਂ ਦਾ ਅੱਜ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਭਾਵੇਂ ਚਾਹੇ ਕਪਿਲ ਸ਼ਰਮਾ ਦੀ ਗੱਲ ਹੋਵੇ, ਭਾਰਤੀ ਦੀ ਹੋਵੇ, ਠਾਕੁਰ ਦੀ ਹੋਵੇ, ਬਹੁਤ ਸਾਰੇ ਹੋਏ ਨੇ, ਸੁਦੇਸ਼ ਹੁਣੀ ਨੇ ਜਾਂ ਹੋਰ ਵੀ ਬਹੁਤ ਸਾਰੇ ਹੋਏ ਨੇ।
ਜੀ ਜੀ।
ਤਾਂ ਉਹਨਾਂ ਨਾਲ ਕਦੇ ਕੰਮ ਕਰਨ ਦਾ ਮੌਕਾ ਜਾਂ ਉਹਨਾਂ ਨਾਲ ਕੋਈ ਤਜਰਬਾ ਜਿਹੜਾ ਹੋਇਆ ਹੋਵੇ ਤੁਹਾਡੇ?
ਹਾਂਜੀ ਹਾਂਜੀ, ਇਹ ਕਪਿਲ ਸ਼ਰਮਾ ਤੇ ਮੇਰਾ ਦੋਸਤ ਹੀ ਹੈ ਜੀ, ਅਸੀਂ ਇਕੱਠੇ ਕਾਲਜ ਦੇ ਵਿੱਚ ਪੜ੍ਹਦੇ ਸੀਗੇ।
ਜੀ। ਜੀ।
ਉਸ ਤੋਂ ਬਾਅਦ ਕੇਵਲ ਭਾਜੀ ਕੋਲ ਵੀ ਮੈਂ ਕਪਿਲ ਸ਼ਰਮਾ ਨੂੰ ਲੈ ਕੇ ਗਿਆ ਸੀ, ਅਸੀਂ ਪਲੇ ਕੀਤੇ ਉਹਦੇ।
ਜੀ।
ਸਭ ਤੋਂ ਪਹਿਲਾਂ ਕਪਿਲ ਨੇ ਕੇਵਲ ਭਾਈ ਦੇ ਨਾਲ ਸ਼ਾਇਰੀ ਪਲੇ ਕੀਤਾ ਸੀਗਾ।
ਜੀ।
ਉਸ ਤੋਂ ਬਾਅਦ ਫਿਰ ਹੋਰ ਵੀ 5-7 ਪਲੇ ਕੀਤੇ।
ਹੂੰ।
ਭਾਰਤੀ ਸਿੰਘ ਹੁਣੀ ਵੀ ਸਾਡੇ ਨਾਲ ਨਾਟਸ਼ਾਲਾ ਦੇ ਵਿੱਚ ਮਿਰਚ ਮਸਾਲਾ ਅਸੀਂ ਕੀਤਾ।
ਜੀ। ਜੀ।
ਠਾਕੁਰ ਹੁਣੀ ਵੀ ਕੇਵਲ ਭਾਜੀ ਦੇ ਨਾਲ ਰੰਗ ਦੇ ਬਸੰਤੀ ਚੋਲਾ ਦੇ ਵਿੱਚ ਕਿਰਦਾਰ ਕੀਤਾ ਉਹਨਾਂ ਨੇ।
ਜੀ।
ਇਸ ਤਰ੍ਹਾਂ ਕਾਫੀ ਮਤਲਬ ਇਹ ਸਾਡੇ ਦੋਸਤ ਹੀ ਨੇ ਸਾਰੇ ਜੀ।
ਜੀ।
ਬਾਕੀ ਇਹ ਇਹਨਾਂ ਦੇ ਥੋੜਾ ਟਰੈਕ ਅਲੱਗ ਚਲਾ ਗਿਆ, ਪਰ ਹੈਗੇ ਸਾਰੇ ਥੀਏਟਰ ਦੇ ਨੇ।
ਜੀ। ਕਪਿਲ ਨਾਲ ਕਦੀ ਮਿਲਣਾ ਹੋਇਆ ਕਦੀ ਹੁਣ?
ਹਾਂਜੀ, ਹੁੰਦੇ ਰਹਿੰਦੀ ਹੈ ਜੀ, ਗੱਲਬਾਤ ਹੁੰਦੀ ਰਹਿੰਦੀ ਹੈ।
ਜੀ।
ਹਾਂਜੀ।
ਤੇ ਉਹਨਾਂ ਦੇ ਨਾਲ ਕੋਈ ਕੰਮ ਕਰਨ ਦਾ ਮੌਕਾ ਜਾਂ ਉਹਨਾਂ ਨਾਲ ਕਦੀ ਹੁਣ ਗੱਲਬਾਤ ਜਿਹੜੀ ਕਿਸੇ ਕੰਮ ਨੂੰ ਲੈ ਕੇ ਹੁੰਦੀ ਹੋਵੇ, ਕਿਉਂਕਿ ਬਹੁਤ ਸਾਰੇ ਕਲਾਕਾਰਾਂ ਨੂੰ ਮੌਕਾ ਦਿੰਦੇ ਵੀ ਨੇ।
ਜੀ, ਐਕਚੁਅਲੀ ਉਹਨਾਂ ਦਾ ਜ਼ੋਨ ਥੋੜਾ ਅਲੱਗ ਆ, ਉਹ ਉਹਨਾਂ ਦਾ ਕਾਮੇਡੀ ਜਿਹਾ ਔਰ ਮੇਰਾ ਥੋੜਾ ਫਿਲਮ ਲਾਈਨ ਦੇ ਵਿੱਚ ਥੋੜਾ ਸੀਰੀਅਸ ਐਕਟਿੰਗ ਦੇ ਵਿੱਚ ਹੈ, ਸੰਜੀਦਾ ਅਦਾਕਾਰੀ ਦੇ ਵਿੱਚ ਹੈ।
ਜੀ। ਜੀ। ਜੀ।
ਔਰ ਇਹ ਚੀਜ਼ ਕਰਕੇ ਹਾਲਾਂਕਿ ਉਹ ਮੇਰੇ ਨਾਲ ਹੈ, ਹਰ ਵੇਲੇ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਅੰਮ੍ਰਿਤਸਰ ਆਉਂਦਾ ਤੇ ਆਪਾਂ ਮਿਲਦੇ ਵੀ ਆ।
ਜੀ। ਜੀ।
ਪਰ ਉਹ ਇਹ ਕਿਉਂਕਿ ਉਹਦੀ ਹੁਣ ਕਾਮੇਡੀ ਲਾਈਨ ਹੈ, ਮੇਰੀ ਲਾਈਨ ਹੋਰ ਆ, ਇਸ ਕਰਕੇ ਉਹ ਕਦੀ ਵੀ ਨਾ ਹੀ ਮੈਂ ਕਦੀ ਉਹਨੂੰ ਕਿਹਾ ਵੀ ਮੇਰਾ ਜੇ ਉਹਨੂੰ ਕਦੇ ਹੋਏਗਾ ਵੀ ਇਹ ਉਹਦਾ ਕੋਈ ਸੱਜਣ ਬੇਲੀ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਜ਼ਰੂਰ ਮੈਨੂੰ ਲਏਗਾ ਉਹ।
ਜੀ। ਜੀ ਜੀ ਜੀ। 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 ਅੰਮ੍ਰਿਤਸਰ ਨੂੰ ਰੰਗਮੰਚ ਦੀ ਰਾਜਧਾਨੀ ਵੀ ਕਿਹਾ ਜਾਂਦਾ, ਬਹੁਤ ਸਾਰੇ ਕਲਾਕਾਰ ਵੀ ਇੱਥੋਂ ਪੈਦਾ ਹੋਏ ਨੇ।
ਜੀ।
ਕਿੰਨੀ ਕੁ ਚੁਣੌਤੀ ਮੰਨਦੇ ਹੋ ਕਿ ਅਜਿਹੇ ਜਦੋਂ ਵੱਡੇ ਵੱਡੇ ਕਲਾਕਾਰ ਇਸ ਨਗਰੀ ਤੋਂ ਹੋਏ ਨੇ ਤੇ ਤੁਹਾਨੂੰ ਉੱਭਰਨ ਵਾਸਤੇ ਹੋਰ ਕਿੰਨੀ ਕੁ ਮਿਹਨਤ ਕਰਨ ਦੀ ਲੋੜ ਪੈਂਦੀ ਹੈ?
ਦੇਖੋ, ਇੱਕ ਮੈਂ ਤੁਹਾਨੂੰ ਦੱਸ ਚੁੱਕਾ ਵੀ ਇਹ ਟੈਕਨੀਕਲ ਚੀਜ਼ਾਂ ਜਿਹੜੀਆਂ, ਜਿਵੇਂ ਰੰਗਮੰਚ ਅਤੇ ਫਿਲਮ ਦਾ ਟੈਕਨੀਕਲੀ ਥੋੜਾ ਜਿਹਾ ਫਰਕ ਹੈਗਾ, ਔਰ ਇਹ ਚੀਜ਼ਾਂ ਨੂੰ ਜੇਕਰ ਧਿਆਨ 'ਚ ਰੱਖੀਏ ਤੇ ਰੰਗਮੰਚ ਦਾ ਬੰਦਾ ਕਿਤੇ ਵੀ ਮਾਤ ਨਹੀਂ ਖਾਏਗਾ।
ਜੀ। ਜੀ।
ਅਸੀਂ ਲੋਕ ਬੜੀ ਵਾਰ ਅਸੀਂ ਦੇਖਦੇ ਹਾਂ ਕਿ ਰੰਗਮੰਚ ਵਾਲੇ ਸਾਡੇ ਬੜੇ ਸੀਨੀਅਰ ਆਰਟਿਸਟ ਵੀ ਇੱਥੇ ਬੈਠੇ ਨੇ ਬਹੁਤ ਸਾਰੇ, ਉਹ ਬੜੀ ਵਾਰ ਕਹਿੰਦੇ ਨੇ ਕਿ ਯਾਰ ਸਾਨੂੰ ਕਦੀ ਕੋਈ ਫਿਲਮ 'ਚ ਨਹੀਂ ਲੈਂਦਾ।
ਜੀ।
ਹੁਣ ਮੈਂ ਖੁਦ ਆਪਣੀ ਵੀ ਇੱਕ ਛੋਟੀ ਜਿਹੀ ਉਦਾਹਰਨ ਦੇਵਾਂ।
ਹੂੰ।
ਮੈਂ ਕਪਿਲ ਦੇ ਕੋਲ 2013 ਦੇ ਵਿੱਚ ਗਿਆ ਬੰਬੇ।
ਜੀ।
2013 ਦੇ ਵਿੱਚ ਮੈਂ ਮਹੀਨਾ ਕੁ ਰਿਹਾ ਉੱਥੇ।
ਜੀ।
ਉੱਥੇ ਜਾ ਕੇ ਨਾ ਮੈਂ ਇੱਕ ਆਡੀਸ਼ਨ ਵਗੈਰਾ ਦੇਣ ਜਾਂਦਾ ਹੁੰਦਾ ਸੀਗਾ। ਇੱਕ ਜਗ੍ਹਾ ਤੇ ਆਡੀਸ਼ਨ ਦੇਣ ਗਿਆ, ਉੱਥੇ ਕੋਈ ਜ਼ਿਆਦਾ ਨਹੀਂ ਹੁੰਦੇ, ਉੱਥੇ ਬਸ ਇੱਕ ਕੈਮਰਾ ਲੱਗਾ ਹੁੰਦਾ ਤੇ ਤੁਸੀਂ ਉਹ ਕੈਮਰਾ ਔਨ ਕਰ ਦਿੰਦੇ, ਤੁਸੀਂ ਆਪਣਾ ਡਾਇਲੌਗ ਬੋਲਦੇ ਹੋ।
ਜੀ। ਜੀ।
ਤੇ ਉੱਥੇ ਮੈਂ ਡਾਇਲੌਗ ਬੋਲਣਾ ਸ਼ੁਰੂ ਕੀਤਾ ਤੇ ਉੱਥੇ ਨਾਲ ਲੜਕੀ ਸੀਗੀ ਜਿਹੜੀ ਉਹ ਕੈਮਰਾ ਆਪਰੇਟ ਕਰ ਰਹੀ ਸੀਗੀ, ਉਹ ਹੱਸਣ ਲੱਗ ਗਈ ਤੇ ਮੈਂ ਬੰਦ ਕੀਤਾ।
ਜੀ।
ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਹੱਸ ਕਿਉਂ ਰਹੇ ਹੋ?
ਹਾਂ।
ਤੇ ਕਹਿੰਦੀ, ਸਰ ਆਪ ਕਿਆ ਕਰ ਰਹੇ ਹੋ, ਆਪ ਰਾਮਲੀਲਾ ਕਰ ਰਹੇ ਹੋ, ਐਸੇ ਨਹੀਂ ਚਲੇਗਾ ਯਹਾਂ ਪੇ।
ਹਾਂ। ਜੀ।
ਫਿਰ ਮੈਂ ਉਸ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖਿਆ ਔਰ ਫਿਰ ਉਹਨੂੰ, ਕਿਉਂਕਿ ਥੀਏਟਰ ਦੇ ਵਿੱਚ ਸਾਨੂੰ ਜਿਹੜਾ ਥੋੜਾ ਲਾਰਜਰ ਦੈਨ ਲਾਈਫ ਕਰਨਾ ਪੈਂਦਾ ਹੈ ਥੋੜਾ, ਕਿਉਂਕਿ ਆਡੀਅੰਸ ਦੂਰ ਹੁੰਦੀ ਹੈ।
ਜੀ। ਜੀ।
ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਹੁਣ ਥੀਏਟਰ ਵੀ ਨੈਚੁਰਲ ਹੋਣ ਲੱਗ ਗਿਆ।
ਜੀ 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 ਜੀ।
ਹੁਣ ਥੀਏਟਰ ਦਾ ਜਿਹੜਾ ਆਰਟਿਸਟ ਹੈ ਉਹਦੇ ਵਿੱਚ ਥੋੜਾ ਜਿਹਾ ਜਿਹੜਾ ਉਹ ਫਰਕ ਆ ਜਾਂਦਾ ਵੀ ਆਪਾਂ ਲਾਰਜਰ ਦੈਨ ਲਾਈਫ ਥੋੜਾ ਵੱਡਾ ਕਰੀਏ, ਆਪਾਂ ਐਕਸ਼ਨ ਵੱਡੇ, ਆਵਾਜ਼ ਵੀ ਥੋੜੀ ਲਾਊਡ, ਮਤਲਬ ਜੈਸਚਰ ਵੀ, ਸਾਡੇ ਬਾਡੀ ਲੈਂਗੁਏਜ ਵੀ ਥੋੜੀ ਖੁੱਲੀ।
ਜੀ। ਕਰਨਾ ਜੀ। ਜੀ। ਹਾਂ।
ਇਹ ਚੀਜ਼ਾਂ ਦਾ ਥੋੜਾ ਜਿਹਾ ਇੱਕ ਜੇਕਰ ਬੈਲੈਂਸ ਬਣਾ ਕੇ ਚੱਲੀਏ ਤੇ ਕੋਈ ਮੁਸ਼ਕਲ ਨਹੀਂ ਹੈਗੀ।
ਜੀ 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 ਜੀ। ਜਾਂਦੇ ਜਾਂਦੇ ਆਖਰੀ ਹੁਣ ਤੱਕ ਦਾ ਤੁਹਾਡਾ ਕੀ ਤਜਰਬਾ ਰਿਹਾ ਤੇ ਕੀ ਟਾਰਗੇਟ ਰੱਖ ਕੇ ਚੱਲੇ ਹੋ ਤੁਸੀਂ ਜ਼ਿੰਦਗੀ ਦਾ?
ਦੇਖੋ, ਮਿਹਨਤ ਕਰਦੇ ਪਏ ਆ, ਬਾਬੇ ਦੀ ਇਹ ਜੋ ਕਿਰਪਾ ਆ ਉਹਦੇ ਨਾਲ ਚੱਲ ਰਹੇ ਆ ਤੇ ਅੱਗੇ ਵੀ ਜੋ ਉਹਦੀ ਰਜ਼ਾ ਹੋਏਗੀ ਕਰਦੇ ਰਵਾਂਗੇ।
ਜੀ ਜੀ।
ਬਸ ਇਹ ਆ ਕਿ ਹੁਣ ਜਿਸ ਮੁਕਾਮ ਤੱਕ ਬਾਬਾ ਲੈ ਕੇ ਆਇਆ, ਬੜਾ ਮੈਂ ਸ਼ੁਕਰਗੁਜ਼ਾਰ ਹਾਂ ਮਾਲਕ ਦਾ ਔਰ ਆਪਣੇ ਉਸਤਾਦ ਜੀ ਦਾ, ਕੇਵਲ ਧਾਲੀਵਾਲ ਜੀ ਦਾ, ਕਿ ਜਿਨ੍ਹਾਂ ਦੇ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ ਜੀ।
ਜੀ ਜੀ। ਨੌਜਵਾਨ ਜਿਹੜੇ ਇਸ ਖੇਤਰ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਨੁਕਤਾ ਜਾਂ ਉਹਨਾਂ ਨੂੰ ਕੋਈ ਸਲਾਹ?
ਬਸ ਮੈਂ ਉਹ ਜਿਵੇਂ ਗੱਲ ਦੱਸੀ ਹੈ ਤੁਹਾਨੂੰ ਕਿ ਥੀਏਟਰ ਆਪਾਂ ਕਰੀਏ, ਪਰ ਨਾਲ ਨਾਲ ਆਪਾਂ ਜੇਕਰ ਸਿਨੇਮਾ ਕਰਨਾ ਹੈ ਤੇ ਉਹ ਥੋੜ੍ਹੀਆਂ ਜਿਹੀਆਂ ਟੈਕਨੀਕਲ ਚੀਜ਼ਾਂ ਜਿਹੜੀਆਂ ਆਪਾਂ ਉਹਨੂੰ ਨਜ਼ਰ ਦੇ ਵਿੱਚ ਰੱਖੀਏ ਕਿ ਆਪਾਂ, ਕਿਉਂਕਿ ਸਿਨੇਮਾ ਦੇ ਵਿੱਚ ਸਾਨੂੰ ਨੈਚੁਰਲ ਕਰਨਾ ਪੈਂਦਾ ਤੇ ਥੀਏਟਰ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਓਵਰ ਕਰਨਾ ਪੈਂਦਾ।
ਜੀ ਜੀ ਬਿਲਕੁਲ ਜੀ।
ਇਹ ਚੀਜ਼ ਨੂੰ ਬਸ ਥੋੜ੍ਹਾ ਜਿਹਾ ਬੈਲੈਂਸ ਬਣਾ ਕੇ ਚੱਲੀਏ ਤੇ ਬੜਾ ਵਧੀਆ ਜੀ ਸਾਰਾ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ,
ਆਉਣ ਵਾਲੇ ਸਾਰੇ ਪ੍ਰੋਜੈਕਟਾਂ ਲਈ ਸ਼ੁਭ ਇੱਛਾਵਾਂ ਜੀ।
ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਪ੍ਰਿਤਪਾਲ ਸਿੰਘ ਪਾਲੀ, ਜਿਨ੍ਹਾਂ ਨੇ ਬਾਲੀਵੁੱਡ ਹੀ ਨਹੀਂ ਪਾਲੀਵੁੱਡ ਦੇ ਵਿੱਚ ਹੀ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਤਾਂ ਲਗਾਤਾਰ ਇਹ ਨਿਖਰ ਕੇ ਆਪਣੇ ਆਪ ਨੂੰ ਚਮਕ ਵੀ ਰਹੇ ਨੇ, ਚਮਕਾ ਵੀ ਰਹੇ ਨੇ ਤੇ ਲੋਕਾਂ ਦੀ ਪਸੰਦ ਵੀ ਬਣ ਰਹੇ ਨੇ ਤੇ ਜਿਹੜੇ ਵੀ ਕਰੈਕਟਰ ਕਰ ਰਹੇ ਨੇ ਉਹਨਾਂ ਨੂੰ ਬੇਹੱਦ ਨੇੜੇ ਤੋਂ ਲੋਕ ਦੇਖਦੇ ਨੇ ਤੇ ਉਹਨਾਂ ਦੀ ਸਿਫਤ ਵੀ ਕਰਦੇ ਨੇ, ਸਲਾਹੁਤਾ ਵੀ ਕਰਦੇ ਨੇ ਕਿ ਲਗਾਤਾਰ ਸਾਡੇ ਅੰਮ੍ਰਿਤਸਰ ਦਾ ਨੌਜਵਾਨ ਜਿਹੜਾ ਹੈ ਉਹ ਜ਼ਰੂਰ ਚਮਕ ਰਿਹਾ ਹੈ ਤੇ ਸਾਰੇ ਦੁਆ ਕਰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਸਟਾਰ ਵੀ ਜ਼ਰੂਰ ਬਣੇ। ਕੁਝ ਨਵੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਗੁਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। ਅਦਾਕਾਰੀ ਦੇ ਖੇਤਰ ਦੀ ਸ਼ੁਰੂਆਤ ਕਦੋਂ ਹੁੰਦੀ ਹੈ?
ਖਾਲਸਾ ਸਕੂਲ 'ਚ ਪੜ੍ਹਦਾ ਸੀਗਾ, ਉੱਥੋਂ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਾਲਜ 'ਚ ਗਿਆ, ਕਾਲਜ ਦੇ ਵਿੱਚ ਥੀਏਟਰ ਕੀਤਾ ਔਰ ਉਹਦੇ ਨਾਲ ਨਾਲ ਅਸੀਂ ਜਿਹੜੇ ਆ ਕੇਵਲ ਭਾਜੀ ਦੇ ਨਾਲ, ਕੇਵਲ ਭਾਜੀ ਮੇਰੇ ਉਸਤਾਦ ਜੀ ਨੇ, ਉਹਨਾਂ ਦੇ ਕੋਲੋਂ ਹੀ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ।
ਜੀ। ਕਹਿੰਦੇ ਨੇ ਕਿ ਜਿਹੜਾ ਥੀਏਟਰ ਦਾ ਚੰਡਿਆ ਹੋਇਆ ਕਲਾਕਾਰ ਹੈ ਕਦੇ ਮਾਰ ਨਹੀਂ ਖਾਂਦਾ।
ਥੀਏਟਰ ਜਿਹੜਾ ਆ ਉਹ ਇੱਕ ਕੌਨਫੀਡੈਂਸ ਭਰਦਾ ਆ ਔਰ ਨਿਖਾਰਦਾ ਆ, ਇੱਕ ਪ੍ਰਤਿਭਾ ਨੂੰ, ਸਾਡੀ ਕਲਾ ਨੂੰ ਨਿਖਾਰਦਾ ਆ।
ਕਿਹੜੀਆਂ-ਕਿਹੜੀਆਂ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਕੰਮ ਕਰ ਚੁੱਕੇ ਹੋ?
ਬਾਲੀਵੁੱਡ ਦੇ ਵਿੱਚ ਸਭ ਤੋਂ ਜਿਹੜੀ ਮੇਰੀ ਫੇਮਸ ਫਿਲਮ ਹੈ ਜੀ ਕੇਸਰੀ, ਉਸ ਤੋਂ ਬਾਅਦ ਮੇਰੀ ਫਿਲਮ ਹੈ ਜੀ ਬਬਲੀ ਬਾਉਂਸਰ, ਕਾਲੀ ਖੂਹੀ, ਬੰਦਾ ਸਿੰਘ ਚੌਧਰੀ। ਪੰਜਾਬੀ ਫਿਲਮਾਂ ਦੇ ਵਿੱਚ ਮੈਂ 30 ਤੋਂ 35 ਫਿਲਮਾਂ ਜਿਹੜੀਆਂ ਪੰਜਾਬੀ ਫਿਲਮਾਂ ਕੀਤੀਆਂ। ਹੁਣ ਜਿਹੜੀ ਮੇਰੀ ਲੇਟੈਸਟ ਫਿਲਮ ਆਈ ਹੈ ਗੁਰੂ ਨਾਨਕ ਜਹਾਜ਼।
ਕੋਈ ਡਾਇਰੈਕਸ਼ਨ ਦੇ ਖੇਤਰ ਦੇ ਵਿੱਚ ਵੀ ਤੁਸੀਂ ਹੈ ਉਹ ਡਾਇਰੈਕਟਰ ਕਰਨਾ ਵੀ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ?
ਮੈਂ ਖੁਦ ਸ਼ਾਰਟ ਫਿਲਮਾਂ ਵੀ ਡਾਇਰੈਕਟ ਕੀਤੀਆਂ ਨੇ, ਕੁਝ Song ਵੀ ਡਾਇਰੈਕਟ ਕੀਤੇ ਨੇ, ਮੈਂ AD ਵੀ ਕੰਮ ਕੀਤਾ ਆ।
ਚਾਹੇ ਕਪਿਲ ਸ਼ਰਮਾ ਦੀ ਗੱਲ ਹੋਵੇ, ਭਾਰਤੀ ਦੀ ਹੋਵੇ, ਉਹਨਾਂ ਨਾਲ ਕਦੇ ਕੰਮ ਕਰਨ ਦਾ ਮੌਕਾ ਜਾਂ ਉਹਨਾਂ ਨਾਲ ਕੋਈ ਤਜਰਬਾ ਜਿਹੜਾ ਹੋਇਆ ਹੋਵੇ ਤੁਹਾਡਾ?
ਕਪਿਲ ਸ਼ਰਮਾ ਤੇ ਮੇਰਾ ਦੋਸਤ ਹੀ ਹੈ ਜੀ, ਅਸੀਂ ਇਕੱਠੇ ਕਾਲਜ ਦੇ ਵਿੱਚ ਪੜ੍ਹਦੇ ਸੀਗੇ।
ਜੀ
ਕੇਵਲ ਭਾਜੀ ਕੋਲ ਵੀ ਮੈਂ ਕਪਿਲ ਸ਼ਰਮਾ ਨੂੰ ਲੈ ਕੇ ਗਿਆ ਸੀ, ਅਸੀਂ ਪਲੇ ਕੀਤੇ ਉਹਦੇ। ਭਾਰਤੀ ਸਿੰਘ ਹੁਣੀ ਵੀ ਸਾਡੇ ਨਾਲ ਨਾਟਸ਼ਾਲਾ ਦੇ ਵਿੱਚ ਮਿਰਚ ਮਸਾਲਾ ਅਸੀਂ ਕੀਤਾ।
ਜੀ
ਠਾਕੁਰ ਹੁਣੀ ਵੀ ਕੇਵਲ ਭਾਜੀ ਦੇ ਨਾਲ ਰੰਗ ਦੇ ਬਸੰਤੀ ਚੋਲਾ ਦੇ ਵਿੱਚ ਕਿਰਦਾਰ ਕੀਤਾ ਉਹਨਾਂ ਨੇ। ਸਾਡੇ ਦੋਸਤ ਹੀ ਨੇ ਸਾਰੇ ਜੀ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਗੁਰੂ ਨਗਰੀ ਅੰਮ੍ਰਿਤਸਰ, ਜਿਸਨੇ ਕਿ ਬਹੁਤ ਵੱਡੇ ਜਿਹੜੇ ਫਨਕਾਰ ਸਾਨੂੰ ਦਿੱਤੇ ਨੇ, ਬਹੁਤ ਨਾਮੀ ਕਲਾਕਾਰ ਹੋਏ ਨੇ, ਜਿਨ੍ਹਾਂ ਨੇ ਆਪਣੀ ਕਲਾਕਾਰੀ ਦਾ ਲੋਹਾ ਪੂਰੇ ਵਿਸ਼ਵ ਵਿੱਚ, ਪੂਰੀ ਦੁਨੀਆ ਦੇ ਵਿੱਚ ਮਨਵਾਇਆ ਹੈ। ਸਮੇਂ-ਸਮੇਂ ਤੇ ਅਜਿਹੇ ਬਹੁਤ ਸਾਰੇ ਕਲਾਕਾਰ ਆਉਂਦੇ ਨੇ ਜਿਨ੍ਹਾਂ ਨੇ ਹਮੇਸ਼ਾ ਧਾਕ ਜਮਾਈ ਹੈ ਤੇ ਅਜੋਕੇ ਸਮੇਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਇਸ ਵੇਲੇ ਅੰਮ੍ਰਿਤਸਰ ਦਾ ਨੌਜਵਾਨ ਗੱਭਰੂ ਜਿਹੜਾ ਕਿ ਅਦਾਕਾਰੀ ਦੇ ਖੇਤਰ ਦੇ ਵਿੱਚ ਚਮਕਦਾ ਸਿਤਾਰਾ ਨਾਮ ਕਮਾ ਰਿਹਾ ਹੈ। ਗੱਲਬਾਤ ਕਰਾਂਗੇ ਅੰਮ੍ਰਿਤਸਰ ਦੇ ਉਸ ਨੌਜਵਾਨ ਦੀ ਜਿਸ ਦਾ ਨਾਮ ਹੈ ਪ੍ਰਿਤਪਾਲ ਪਾਲੀ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਧੰਨਵਾਦ ਕਰਦਾ Ajit WebTV ਦਾ, ਜਿਨ੍ਹਾਂ ਨੇ ਆਪਣੇ ਸਟੂਡੀਓ ਦੇ ਵਿੱਚ ਬੁਲਾ ਕੇ ਮੈਨੂੰ ਇੱਥੇ ਸਨਮਾਨਿਤ ਕੀਤਾ, ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਪਾਲੀ ਜੀ, ਕਿਵੇਂ ਦੇਖਦੇ ਹੋ, ਲਗਭਗ ਬਹੁਤ ਸਾਰੀਆਂ ਫਿਲਮਾਂ ਚਾਹੇ ਬਾਲੀਵੁੱਡ ਦੀਆਂ ਹੋਣ ਚਾਹੇ ਪਾਲੀਵੁੱਡ ਦੀਆਂ ਹੋਣ, ਤੁਸੀਂ ਹਰੇਕ ਫਿਲਮ ਦੇ ਵਿੱਚ ਬਹੁਤ ਬਾਕਮਾਲ ਕੰਮ ਕਰ ਰਹੇ ਹੋ। ਅਦਾਕਾਰੀ ਦੇ ਖੇਤਰ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਖੇਤਰ ਦੇ ਵਿੱਚ?
ਮੈਂ ਜੀ ਸਕੂਲ ਟਾਈਮ ਤੋਂ ਹੀ, ਮੈਂ 1991 ਤੋਂ, ਉਦੋਂ ਮੈਂ ਪਲੱਸ 1 ਦੇ ਵਿੱਚ ਸੀਗਾ ਉਦੋਂ ਤੋਂ ਹੀ ਪਹਿਲਾਂ ਮੈਂ ਥੀਏਟਰ ਦੀ ਜਿਹੜੀ ਉਹ ਵਿੱਦਿਆ ਸ਼ੁਰੂ ਕੀਤੀ।
ਜੀ,
ਖਾਲਸਾ ਸਕੂਲ 'ਚ ਪੜ੍ਹਦਾ ਸੀਗਾ, ਉੱਥੋਂ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਾਲਜ 'ਚ ਗਿਆ, ਕਾਲਜ ਦੇ ਵਿੱਚ ਥੀਏਟਰ ਕੀਤਾ ਔਰ ਉਹਦੇ ਨਾਲ ਨਾਲ ਅਸੀਂ ਜਿਹੜੇ ਆ ਕੇਵਲ ਭਾਜੀ ਦੇ ਨਾਲ, ਕੇਵਲ ਭਾਜੀ ਮੇਰੇ ਉਸਤਾਦ ਜੀ ਨੇ, ਉਹਨਾਂ ਦੇ ਕੋਲੋਂ ਹੀ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ ਔਰ ਅੱਜ ਤੱਕ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਂ ਇੱਥੋਂ ਤੱਕ ਜਿਹੜਾ ਪਹੁੰਚਿਆ ਆ, ਬਸ ਉਹਨਾਂ ਦਾ ਆਸ਼ੀਰਵਾਦ ਹੀ ਹੈ ਜੀ।
ਜੀ, ਜੀ।
ਤੇ ਬਸ ਹੁਣ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੁਣ ਗਾਂਹ ਤੁਰੀ ਜਾ ਰਿਹਾ।
ਜੀ।
1991 ਤੋਂ ਜਦੋਂ ਅਸੀਂ ਥੀਏਟਰ ਸ਼ੁਰੂ ਕੀਤਾ, ਪਹਿਲੋਂ ਤੇ ਸਕੂਲ ਤੋਂ ਕੀਤਾ, ਫਿਰ ਉਹਦੇ ਬਾਅਦ ਅਸੀਂ ਨਾਲ ਨਾਲ, ਉਦੋਂ ਤੇ ਨਾਟਸ਼ਾਲਾ ਅਜੇ ਹੋਂਦ 'ਚ ਵੀ ਨਹੀਂ ਸੀ ਆਈ ਤੇ ਅਜੇ ਉਦੋਂ ਕੱਚੀ ਸਟੇਜ ਸੀਗੀ, ਉਦੋਂ ਉੱਥੇ ਫੈਕਟਰੀ ਵੀ ਸੀਗੀ।
ਜੀ, ਜੀ,
ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਥੀਏਟਰ ਕਰਨਾ, ਅਸੀਂ ਛੋਟੇ ਛੋਟੇ ਨਾਟਕ ਭਾਜੀ ਗੁਰਸ਼ਰਨ ਹੋਣਾਂ ਦੇ ਲਿਖੇ, ਉਹ ਜਾ ਕੇ ਕਰਨੇ।
ਜੀ।
ਫਿਰ ਉਹਦੇ ਨਾਲ ਨਾਲ ਫਿਰ 1991 ਚ ਕੇਵਲ ਭਾਜੀ NSD ਤੋਂ ਵਾਪਸ ਆਏ ਸੀਗੇ ਤੇ ਉਹਨਾਂ ਨੇ ਫਿਰ ਉਸ ਥੀਏਟਰ ਨੂੰ ਇੱਕ ਨਵਾਂ ਰੂਪ ਦਿੱਤਾ, ਮਾਡਰਨ ਰੂਪ ਦਿੱਤਾ ਔਰ ਉਸ ਰੂਪ ਦੇ ਵਿੱਚ ਮੇਰਾ ਬੜਾ, ਮੈਂ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ ਕਿ ਉਸ ਸਮੇਂ ਦੇ ਵਿੱਚ ਮੈਂ ਕੇਵਲ ਭਾਜੀ ਹੋਣਾਂ ਨਾਲ ਜੁੜਿਆ ਔਰ ਮਾਡਰਨ ਥੀਏਟਰ ਦੇ ਨਾਲ ਜਿਹੜਾ ਮੈਂ ਜੁੜ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਜੀ।
ਜੀ, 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 ਕਹਿੰਦੇ ਨੇ ਕਿ ਜਿਹੜਾ ਥੀਏਟਰ ਦਾ ਚੰਡਿਆ ਹੋਇਆ ਕਲਾਕਾਰ ਹੈ ਕਦੇ ਮਾਰ ਨਹੀਂ ਖਾਂਦਾ।
ਜੀ ਜੀ।
ਉਹ ਜਿਹੜਾ ਕੀਤਾ ਹੋਇਆ ਕੰਮ ਹੈ ਤੁਹਾਡਾ ਹੁਣ ਕਿੰਨਾ ਕੁ ਕੰਮ ਆ ਰਿਹਾ ਏ?
ਬਹੁਤ ਕੰਮ ਆ ਰਿਹਾ ਜੀ। ਥੀਏਟਰ, ਮੈਂ ਕਹਿੰਦਾ ਇੱਕ ਹਰ ਆਰਟਿਸਟ ਨੂੰ ਥੀਏਟਰ ਕਰਨਾ ਬਹੁਤ ਜ਼ਰੂਰੀ ਹੈ।
ਜੀ।
ਥੀਏਟਰ ਜਿਹੜਾ ਆ, ਜਿਹਨੇ ਥੀਏਟਰ ਕੀਤਾ ਉਹ ਕਿਤੇ ਵੀ ਮਾਰ ਨਹੀਂ ਖਾ ਸਕਦਾ। ਫਿਲਮ ਇੰਡਸਟਰੀ ਦੇ ਵਿੱਚ ਮੈਂ ਦੇਖਦਾ ਅੱਜ ਕੱਲ੍ਹ ਬਹੁਤ ਸਾਰੇ ਨਵੇਂ ਜਿਹੜੇ ਕਲਾਕਾਰ ਆ ਰਹੇ ਆ, ਬਹੁਤ ਸਾਰੇ ਮੈਂ ਰੀਲਾਂ ਤੋਂ ਜਿਹੜੇ ਬਣ ਕੇ ਆ ਜਾਂਦੇ ਨੇ, ਰੀਲਾਂ ਦੇ ਨਾਲ ਡਾਇਲੌਗ ਬੋਲਦੇ ਨੇ, ਐਕਟਿੰਗ ਕਰਦੇ ਨੇ, ਉਹ ਸਾਡੇ ਫਿਲਮ ਲਾਈਨ ਦੇ ਵਿੱਚ ਜਾਂ ਥੀਏਟਰ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕਦੇ।
ਜੀ, ਜੀ।
ਥੀਏਟਰ ਜਿਹੜਾ ਆ ਉਹ ਇੱਕ ਕੌਨਫੀਡੈਂਸ ਭਰਦਾ ਆ ਔਰ ਨਿਖਾਰਦਾ ਆ, ਇੱਕ ਪ੍ਰਤਿਭਾ ਨੂੰ, ਸਾਡੀ ਕਲਾ ਨੂੰ ਨਿਖਾਰਦਾ ਆ ਔਰ ਇਹਨੂੰ ਪ੍ਰੈਕਟਿਸ ਦੇ ਨਾਲ ਥੀਏਟਰ ਕਰ ਕਰਕੇ ਅਸੀਂ ਜਿਹੜਾ ਆ ਇਸ ਮੁਕਾਮ ਤੱਕ ਪਹੁੰਚ ਸਕਦੇ ਹਾਂ।
ਜੀ, ਬਾਲੀਵੁੱਡ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ